dubai 'ਚ ਲੋਕ ਆਰਟੀਫਿਸ਼ਲ ਮੀਂਹ ਪਵਾਉਂਦੇ ਸੀਗੇ ਤੇ ਅੱਜ ਰੇਗਿਸਤਾਨ ਵੀ ਜਲ ਥਲ ਕਰਤਾ।
ਜੀ। ਵੈਸੇ ਤਾਂ ਕੋਈ ਚੀਜ਼ ਅਜਿਹੀ ਸ਼ਾਇਦ ਨਾ ਹੋਵੇ ਇਸ ਦੁਨੀਆ 'ਤੇ ਜਿਸ ਨਾਲ ਮਨੁੱਖ ਨੇ ਛੇੜਛਾੜ ਨਾ ਕੀਤੀ ਹੋਵੇ।
ਜੇ ਹਰਿਆਲੀ ਨੂੰ ਬਚਾਉਣ ਵਾਸਤੇ ਉਹਨਾਂ ਨੇ ਕਿਤੇ ਨਾ ਕਿਤੇ ਸ਼ੇਖਾਂ ਨੇ ਆਰਟੀਫਿਸ਼ਲ ਮੀਂਹ ਵੀ ਪਵਾਏ ਆ, ਤਾਂ ਕੁਦਰਤ ਦੇ ਵੀ ਕੁਝ ਵੱਸ ਹੁੰਦਾ ਹੀ ਆ।
ਕੁਦਰਤ ਜਦੋਂ ਆਪਣੇ ਰੰਗ ਦਿਖਾਉਂਦੀ ਆ ਤਾਂ ਨਾ ਤਾਂ ਜਹਾਜ਼ਾਂ ਦਾ ਵੱਸ ਚੱਲਦਾ ਏ, ਨਾ ਗੱਡੀਆਂ ਦਾ ਚੱਲਦਾ ਏ। ਜਿੱਡੀਆਂ ਮਰਜ਼ੀ ਤੁਸੀਂ ਚੀਜ਼ਾਂ ਲੈ ਲਓ, ਜਿੱਡੀਆਂ ਮਰਜ਼ੀ ਮਸ਼ੀਨਾਂ ਬਣਾ ਲਓ, ਕੁਦਰਤ ਕੁਦਰਤ ਅੱਗੇ ਕੁਛ ਵੀ ਨਹੀਂ ਟਿਕ ਸਕਦਾ।
dubai ਵਰਗੇ ਸ਼ਹਿਰ 'ਚ ਦੁਨੀਆ ਦਾ ਸਭ ਤੋਂ ਘੱਟ ਕ੍ਰਾਈਮ ਆ, ਉਸ ਜਗ੍ਹਾ 'ਤੇ ਜੇ ਕੁਦਰਤ ਨੇ ਕਹਿਰ ਵਰਤਾਇਆ ਤਾਂ ਕਿਤੇ ਨਾ ਕਿਤੇ ਕੁਦਰਤ ਨੂੰ ਲੋਕਾਂ ਨੇ ਪਾਸੇ ਵੀ ਕੀਤਾ। ਜਦੋਂ ਆਪਾਂ ਨਿਯਮਾਂ 'ਚੋਂ ਬਾਹਰ ਹੋਵਾਂਗੇ ਤਾਂ ਨੁਕਸਾਨ ਤਾਂ ਹੁੰਦੇ ਹੀ ਨੇ।
ਜਾਨਵਰਾਂ ਦੀਆਂ ਕਈ ਨਸਲਾਂ ਨੇ ਜਿਹੜੀਆਂ ਉਹ ਖਤਮ ਕਰਤੀਆਂ, ਜਿਹਦੇ ਕਰਕੇ ਸਿਸਟਮ ਆ ਜਿਹੜਾ ਉਹ ਡਿਸਟਰਬ ਹੋ ਰਿਹਾ।
ਬਲਵਿੰਦਰ ਜੀ, ਜਦੋਂ ਬੰਦਾ ਇਹ ਸੋਚ ਲੈਂਦਾ ਨਾ ਕਿ ਮੈਂ ਸਿਆਣਾ, ਮੇਰੇ ਤੋਂ ਸਿਆਣਾ ਕੁਛ ਨਹੀਂ, ਉਦੋਂ ਕਿਤੇ ਨਾ ਕਿਤੇ ਫਿਰ ਕੁਦਰਤ ਦੀ ਮਾਰ ਪੈਂਦੀ।
ਸਤਿ ਸ਼੍ਰੀ ਅਕਾਲ, ਪ੍ਰੋਗਰਾਮ ਗੱਲ ਚੋਂ ਗੱਲ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਤਾਂ ਅੱਜ ਗੱਲ ਕਰਾਂਗੇ ਕੁਦਰਤੀ ਕਰੋਪੀ ਅਤੇ ਮਨੁੱਖ ਦੇ ਕੁਦਰਤ ਨਾਲ ਖਿਲਵਾੜ ਬਾਰੇ। ਤਾਂ dubai ਦੇ ਵਿੱਚ ਇਸ ਵਕਤ ਜੋ ਕੁਝ ਹੋ ਰਿਹਾ ਹੈ, ਜੋ ਤਬਾਹੀ ਉੱਥੇ ਹੋਈ ਹੈ, ਉਹ ਸਾਰੀ ਦੁਨੀਆ ਜਾਣਦੀ ਹੈ। ਜਦੋਂ ਪਹਿਲਾਂ ਪੰਜਾਬ ਦੇ ਵਿੱਚ ਹੜ੍ਹ ਆਏ ਸੀ, ਉਦੋਂ ਵੀ ਕਈ ਸਵਾਲ ਨੇ ਜਿਹੜੇ ਉਹ ਚੁੱਕੇ ਗਏ ਸੀ। ਅੱਜ ਸਾਰੇ ਮਸਲੇ ਉੱਤੇ ਚਰਚਾ ਕਰਾਂਗੇ। ਮੇਰੇ ਸਹਿਯੋਗੀ ਜਸਪ੍ਰੀਤ ਮੇਰੇ ਨਾਲ ਨੇ। ਤਾਂ ਜਸਪ੍ਰੀਤ, ਕਿਵੇਂ ਦੇਖਦੇ ਹੋ ਜਿਹੜੇ ਇਹ ਆਏ ਦਿਨ ਹੜ੍ਹ ਆ ਰਹੇ ਨੇ, ਆਏ ਦਿਨ ਭੂਚਾਲ ਆ ਰਹੇ ਨੇ, ਵੱਡੀ ਤਬਾਹੀ ਹੋ ਰਹੀ ਹੈ, ਕਿਤੇ ਪਹਾੜ ਖਿਸਕ ਰਹੇ ਨੇ?
ਬਲਵਿੰਦਰ ਜੀ, ਇਹ ਤਾਂ ਗੱਲ ਸਪਸ਼ਟ ਹੀ ਹੈ ਨਾ ਵੀ ਕੁਦਰਤ ਦਾ ਵੀ ਆਪਦਾ ਰਸੂਖ ਆ, ਕੁਦਰਤ ਦੇ ਕੁਝ ਨਿਯਮ ਨੇ।
ਜੀ।
ਜਦੋਂ ਆਪਾਂ ਕਿਸੇ ਵੀ ਚੀਜ਼ ਦੇ ਆਪਾਂ ਗੱਲ ਕਰ ਲਈਏ ਵੀ ਜਦੋਂ ਆਪਾਂ ਨਿਯਮਾਂ 'ਚੋਂ ਬਾਹਰ ਹੋਵਾਂਗੇ ਤਾਂ ਨੁਕਸਾਨ ਤਾਂ ਹੁੰਦੇ ਹੀ ਨੇ।
ਜੀ।
ਤੁਸੀਂ ਇਹ ਦੇਖ ਲਓ ਵੀ ਕੁਦਰਤ ਕੀ ਚੀਜ਼ ਆ ਵੀ ਜਿੱਥੇ dubai 'ਚ ਲੋਕ ਆਰਟੀਫਿਸ਼ਲ ਮੀਂਹ ਪਵਾਉਂਦੇ ਸੀਗੇ ਅਤੇ ਅੱਜ ਰੇਗਿਸਤਾਨ ਵੀ ਜਲ ਥਲ ਕਰਤਾ।
ਜੀ।
ਇਹ ਕੁਦਰਤ ਦੀ ਪਾਵਰ ਆ। ਜੇ ਆਪਾਂ ਇਹਨਾਂ ਗੱਲਾਂ ਨੂੰ ਨਕਾਰ ਦਈਏ ਕਿ ਇਨਸਾਨ ਤਾਂ ਆਪਦੇ ਆਪਦੇ ਕਿੱਤੇ ਵਾਸਤੇ ਚੀਜ਼ਾਂ ਨੂੰ ਬਦਲਦਾ ਜਾਂ ਆਪਦੇ ਰੁਜ਼ਗਾਰ ਚਲਾਉਣ ਵਾਸਤੇ ਚੀਜ਼ਾਂ ਨੂੰ ਬਦਲ ਬਦਲਦਾ, ਪਰ ਕਿਤੇ ਨਾ ਕਿਤੇ ਕੁਦਰਤ ਦਾ ਵੀ ਦੇਣ ਦੇਣਾ ਬਣਦਾ।
ਜੀ। ਇਹ ਚੀਜ਼ਾਂ ਜਿਹੜੀਆਂ ਹੋ ਰਹੀਆਂ ਨੇ, ਇਹਨਾਂ ਦਾ ਅਸਰ ਆ ਜਿਹੜਾ ਉਹ ਕਈ ਸਾਲਾਂ ਬਾਅਦ ਪਤਾ ਲੱਗਦਾ ਏ। ਜਿਵੇਂ ਕਿ ਆਰਟੀਫਿਸ਼ਲ ਮੀਂਹ ਦੀ ਆਪਾਂ ਗੱਲ ਕਰਦੇ ਹਾਂ, ਤਾਂ ਇਹ ਚੀਜ਼ਾਂ ਨੇ ਜਿਹੜੀਆਂ ਜਦੋਂ ਟੈਕਨੋਲੋਜੀ ਆਈ ਸੀ ਤਾਂ ਉਦੋਂ ਲੋਕਾਂ ਨੇ ਕਿਹਾ ਸੀ ਕਿ ਇਹ ਬਹੁਤ ਵੱਡੀ ਕ੍ਰਾਂਤੀ ਲੈ ਆਂਦੀ, ਲੇਕਿਨ ਜਿਹੜੀ ਇਹਦੀ ਸੱਚਾਈ ਹੈ ਉਹ ਜਦੋਂ ਸਾਹਮਣੇ ਆਉਂਦੀ ਹੈ, ਜਦੋਂ ਇਸਦੇ ਸਾਈਡ ਇਫੈਕਟ ਸਾਹਮਣੇ ਆਉਂਦੇ ਨੇ, ਤਾਂ ਉਦੋਂ ਬਚਾਅ ਦਾ ਕੋਈ ਰਸਤਾ ਨਹੀਂ ਹੁੰਦਾ। ਵੈਸੇ ਤਾਂ ਕੋਈ ਚੀਜ਼ ਅਜਿਹੀ ਸ਼ਾਇਦ ਨਾ ਹੋਵੇ ਇਸ ਦੁਨੀਆ 'ਤੇ ਜਿਸ ਨਾਲ ਮਨੁੱਖ ਨੇ ਛੇੜਛਾੜ ਨਾ ਕੀਤੀ ਹੋਵੇ। ਤੁਸੀਂ ਦੇਖ ਸਕਦੇ ਹੋ ਕਿ ਕਿਸ ਪ੍ਰਕਾਰ ਜਾਨਵਰਾਂ ਨਾਲ ਵੀ ਛੇੜਛਾੜ ਆ ਜਿਹੜੀ ਉਹ ਕੀਤੀ ਜਾ ਰਹੀ ਹੈ।
ਹੂੰ
ਇੱਕ ਸਮਾਂ ਸੀ ਨਾ, ਕਹਿੰਦੇ ਸੀ ਜਦੋਂ ਲੋਕ ਮੁਰਗੇ ਵਗੈਰਾ ਖਾਂਦੇ ਸੀ ਤਾਂ ਉਹ ਕਈ ਕਈ ਸਾਲ 'ਚ ਇੱਕ ਮੁਰਗਾ ਪਲਦਾ ਹੁੰਦਾ ਸੀ।
ਮਤਲਬ ਕਿ ਉਹਦਾ ਵਜ਼ਨ ਵੱਧਦਾ ਸੀ ਅਤੇ ਫਿਰ ਉਹਨੂੰ ਲੋਕ ਖਾਂਦੇ ਸੀ। ਅੱਜ ਕੱਲ੍ਹ ਫੀਡ ਅਜਿਹੀ ਆ ਗਈ, ਫਿਰ ਉੱਤੋਂ ਇੰਜੈਕਸ਼ਨ ਲਾਏ ਜਾਂਦੇ ਨੇ ਅਤੇ ਮਹਿਜ਼ ਮੇਰਾ ਖਿਆਲ ਆ ਤਿੰਨ ਕੁ ਮਹੀਨੇ ਦੇ ਵਿੱਚ ਉਹ ਪੂਰਾ ਦੋ ਤਿੰਨ ਕਿੱਲੋ ਦਾ ਇੱਕ ਚਿਕਨ ਤਿਆਰ ਹੋ ਜਾਂਦਾ ਏ, ਜਿਹਨੂੰ ਪਹਿਲਾਂ ਦੋ ਤਿੰਨ ਸਾਲ ਲੱਗ ਜਾਂਦੇ ਸੀ। ਅਤੇ ਕਾਫੀ ਜ਼ਿਆਦਾ ਅਸਰ ਇਹ ਚੀਜ਼ਾਂ ਦਾ ਕੁਦਰਤ 'ਤੇ ਪੈ ਰਿਹਾ ਹੈ। ਆਪਾਂ ਨੂੰ ਇਹਨਾਂ ਦੇ ਨਤੀਜੇ ਨਹੀਂ ਨਜ਼ਰ ਆਉਂਦੇ, ਪਰ ਜਦੋਂ ਲੰਬਾ ਸਮਾਂ ਹੋ ਜਾਂਦਾ ਹੈ, ਜਿਵੇਂ ਕਿ ਹੁਣ ਬਿਮਾਰੀਆਂ ਵੱਧ ਰਹੀਆਂ ਨੇ ਜਾਂ ਕੁਦਰਤ ਦੀਆਂ ਕਰੋਪੀਆਂ ਹੋ ਰਹੀਆਂ ਨੇ, ਇਹ ਸਾਰਾ ਕੁਛ ਇਸੇ ਦਾ ਨਤੀਜਾ। ਇਹ ਫੂਡ ਚੇਨ ਆ ਜਿਹੜੀ ਉਹ ਮਨੁੱਖ ਨੇ ਕਾਫੀ ਜ਼ਿਆਦਾ ਚੇਂਜ ਕੀਤੀ ਹੈ, ਕਾਫੀ ਜ਼ਿਆਦਾ ਪ੍ਰਭਾਵਿਤ ਕੀਤੀ ਹੈ। ਜਾਨਵਰਾਂ ਦੀਆਂ ਕਈ ਨਸਲਾਂ ਨੇ ਜਿਹੜੀਆਂ ਉਹ ਖਤਮ ਕਰਤੀਆਂ, ਜਿਹਦੇ ਕਰਕੇ ਸਿਸਟਮ ਆ ਜਿਹੜਾ ਉਹ ਡਿਸਟਰਬ ਹੋ ਰਿਹਾ ਹੈ।
ਬਲਵਿੰਦਰ ਜੀ, ਜਦੋਂ ਬੰਦਾ ਇਹ ਸੋਚ ਲੈਂਦਾ ਨਾ ਕਿ ਮੈਂ ਸਿਆਣਾ, ਮੇਰੇ ਤੋਂ ਸਿਆਣਾ ਕੁਛ ਨਹੀਂ, ਉਦੋਂ ਕਿਤੇ ਨਾ ਕਿਤੇ ਫਿਰ ਕੁਦਰਤ ਦੀ ਮਾਰ ਪੈਂਦੀ ਆ।
ਜੀ। ਜੀ।
ਪਰ ਪੰਜਾਬ ਦੀ ਧਰਤੀ ਗੁਰੂਆਂ ਪੀਰਾਂ ਦੀ ਧਰਤੀ ਆ, ਮੁਕੱਦਸ ਧਰਤੀ ਆ, ਇੱਥੇ ਉਹੋ ਜਿਹਾ ਕਦੇ ਆਪਣੇ ਨਾਲ ਨੁਕਸਾਨ ਨਹੀਂ ਹੋਇਆ। ਜੇ ਕਿਤੇ ਨਾ ਕਿਤੇ ਜਿੰਨੀ ਕੁ ਆਪਣੇ ਪੰਜਾਬ ਦੇ ਲੋਕਾਂ ਨੇ ਕੁਦਰਤ ਨਾਲ ਛੇੜਛਾੜ ਕੀਤੀ ਹੈ ਤਾਂ ਆਪਾਂ ਉਹਦਾ ਭੁਗਤਾਨ ਕੀਤਾ।
ਆਹ ਜਿਹੜੇ ਪਿੱਛੇ ਹੜ੍ਹ ਆਏ ਨੇ, ਇਹ ਕੁਦਰਤ ਨਾਲ ਛੇੜਛਾੜ ਦਾ ਹੀ ਨਤੀਜਾ ਸੀ, ਕਿਉਂਕਿ ਜਿੰਨੀਆਂ ਵੀ ਬਰਸਾਤੀ ਨਦੀਆਂ ਨੇ, ਬਰਸਾਤੀ ਨਾਲੇ ਨੇ, ਇਹਨਾਂ 'ਚ ਹੜ੍ਹਾਂ ਦਾ ਪਾਣੀ ਆਉਂਦਾ, ਪਹਾੜਾਂ ਦਾ ਪਾਣੀ ਆਉਂਦਾ ਏ।
ਹੂੰ
ਤਾਂ ਹੜ੍ਹ ਨੇ ਜਿਹੜੇ ਉਹ ਹਰ ਸਾਲ ਤਾਂ ਆਉਂਦੇ ਨਹੀਂ, ਦਸ ਵੀਹ ਸਾਲ ਬਾਅਦ ਕੋਈ ਵੱਡਾ ਹੜ੍ਹ ਆਉਂਦਾ ਏ। ਉਂਝ ਤਾਂ ਕੋਈ ਛੋਟਾ ਮੋਟਾ ਹੜ੍ਹ ਆ ਜਾਂਦਾ ਵੀ ਦੋ ਚਾਰ ਫੁੱਟ ਪਾਣੀ ਆ ਗਿਆ, ਆਲੇ ਦੁਆਲੇ ਫਸਲਾਂ ਮਰ ਗਈਆਂ ਅਤੇ ਪਾਣੀ ਥੱਲੇ ਹੋ ਗਿਆ।
ਹੂੰ
ਲੇਕਿਨ ਤੁਸੀਂ ਦੇਖੋ, ਖਰੜ ਦੇਖ ਲਓ, ਪਟਿਆਲਾ ਦੇਖ ਲਓ, ਜਾਂ ਹੋਰ ਬਹੁਤ ਜਿਹੜੇ ਸ਼ਹਿਰ ਜਿਹੜੇ ਨਾ ਦਰਿਆਈ ਦਰਿਆਵਾਂ ਦੇ ਕੰਢੇ 'ਤੇ ਨੇ ਜਾਂ ਫਿਰ ਬਰਸਾਤੀ ਨਾਲਿਆਂ ਦੇ ਕੰਢੇ 'ਤੇ ਨੇ, ਇਹਨਾਂ 'ਚ ਤੁਸੀਂ ਦੇਖਿਓ ਕਿ ਕਲੋਨੀਆਂ ਬਣ ਗਈਆਂ। ਜਿਹੜੇ ਰਸਤਿਆਂ 'ਚ ਲੋਕ ਕਹਿੰਦੇ ਨੇ ਵੀ ਪਾਣੀ ਜਾਂਦਾ ਸੀ, ਉੱਥੇ ਕਲੋਨੀਆਂ ਬਣ ਗਈਆਂ। ਆਹ ਜਿਹੜੀ ਆਹ ਰੇਲਵੇ ਦੇ ਪ੍ਰੋਜੈਕਟ ਲੱਗ ਰਹੇ ਨੇ, ਇੱਕ ਸਰਹੰਦ ਵਾਲੀ ਸਾਈਡ ਆ ਅਤੇ ਇੱਕ ਆਹ ਜਿਹੜੀ ਭਾਰਤ ਮਾਲਾ ਯੋਜਨਾ ਚੱਲ ਰਹੀ ਆ, ਇਹਦੇ ਜਿਹੜੇ ਪੁਲ ਬਣਦੇ ਨੇ, ਇਹਨਾਂ ਨੇ ਜਿਹੜਾ ਪਾਣੀ ਦਾ ਕੁਦਰਤੀ ਰੁੱਖ ਸੀ ਉਹ ਚੇਂਜ ਕਰਤਾ। ਤਾਂ ਸਾਡੇ ਬਜ਼ੁਰਗ ਦੱਸਦੇ ਹੁੰਦੇ ਨੇ ਕਿ ਸਾਨੂੰ ਸਾਡੇ ਬਜ਼ੁਰਗਾਂ ਨੇ ਦੱਸਿਆ ਸੀ ਵੀ ਜਦੋਂ ਪਹਿਲਾਂ ਹੜ੍ਹ ਆਉਂਦੇ ਸੀ ਤਾਂ ਸਾਡੇ ਪਿੰਡ ਦੇ ਨਾਲ ਪਿੰਡ ਆ ਇੱਕ, ਸਾਡੇ ਪਿੰਡ ਤੋਂ ਉਸ ਪਿੰਡ 'ਚ ਪਾਣੀ ਆਉਂਦਾ ਸੀ, ਫਿਰ ਉੱਤੇ ਨੂੰ ਇੱਕ ਪਿੰਡ ਹੋਰ ਘੁੰਮ ਕੇ ਫਿਰ ਸਾਡੇ ਨਾਲ ਵਾਲੇ ਪਿੰਡ 'ਚ ਫੇਰ ਪਾਣੀ ਆਉਂਦਾ ਸੀ, ਸਿੱਧਾ ਨਹੀਂ ਸੀ ਜਾਂਦਾ। ਪਰ ਉੱਥੇ ਫਿਰ ਭਾਖੜਾ ਨਹਿਰ ਨਿਕਲ ਗਈ ਅਤੇ ਉਹ ਜਿਹੜਾ ਜਿਹੜੇ ਪਿੰਡ 'ਚ ਸਾਡੇ ਪਿੰਡ ਤੋਂ ਪਾਣੀ ਜਾਂਦਾ ਸੀ, ਉਹ ਤਾਂ ਹੁਣ ਪਾਣੀ ਦੀ ਮਾਰ ਤੋਂ ਬਚ ਗਿਆ। ਅਤੇ ਦੋ ਪਾਸੇ ਸਾਡੇ ਪਿੰਡ ਦੇ ਨਹਿਰ ਪੈਂਦੀ ਆ, ਇੱਕ ਪਾਸੇ ਹਾਈਵੇ ਪੈ ਜਾਂਦਾ ਏ ਅਤੇ ਇੱਕ ਸੈਂਫਨ ਆ ਛੋਟਾ ਜਿਹਾ, ਉਹ ਵੀ ਬੰਦ ਹੋਇਆ ਵਾ, ਅਤੇ ਉੱਥੇ ਪਾਣੀ ਦੀ ਡਾਫ ਲੱਗ ਜਾਂਦੀ ਆ, ਮਤਲਬ ਕਿ ਉਹਦੇ ਕਰਕੇ ਕਾਫੀ ਜ਼ਿਆਦਾ ਨੁਕਸਾਨ ਆ ਜਿਹੜਾ ਹੜ੍ਹਾਂ 'ਚ ਹੋਇਆ ਸੀ। ਅਤੇ ਇਹੀ ਚੀਜ਼ਾਂ ਨੇ ਜਿਹੜੀਆਂ ਆਪਾਂ ਹੌਲੀ ਹੌਲੀ ਚੇਂਜ ਕਰਦੇ ਰਹਿੰਦੇ ਹਾਂ, ਛੇੜਛਾੜ ਕਰਦੇ ਰਹਿੰਦੇ ਹਾਂ। ਆਹ ਇੱਕ ਆਹ ਸਨੌਰ ਵਾਲੀ ਸਾਈਡ ਵੀ ਇੱਕ ਪਿੰਡ ਐਂ ਡੁੱਬਿਆ ਸੀ, ਉੱਥੇ ਹਾਈਵੇ ਬਣ ਗਿਆ ਅਤੇ ਹਾਈਵੇ ਕਰਕੇ ਪਾਣੀ ਨੂੰ ਰਸਤਾ ਨਹੀਂ ਨਿਕਲਿਆ, ਸਾਰਾ ਪਾਣੀ ਉਸ ਪਿੰਡ 'ਚ ਆ ਗਿਆ। ਅਤੇ ਇਹ ਚੀਜ਼ਾਂ ਦਾ ਅਸਰ ਉਦੋਂ ਪਤਾ ਲੱਗਦਾ ਜਦੋਂ ਕੋਈ ਕਰੋਪੀ ਆਉਂਦੀ ਆ।
ਬਲਵਿੰਦਰ ਜੀ, ਪਹਿਲਾਂ ਜਾਂ ਹੁਣ ਵੀ ਆਪਾਂ ਸੋਸ਼ਲ ਮੀਡੀਆ 'ਤੇ ਗੱਲਾਂ ਸੁਣ ਲੈਂਦੇ ਹਾਂ, ਜਦੋਂ ਕਹਿੰਦੇ ਹੁੰਦੇ ਆ ਵੀ ਜਦੋਂ ਘਰ ਕੱਚੇ ਸੀ ਤਾਂ ਰਿਸ਼ਤੇ ਉਦੋਂ ਪੱਕੇ ਸੀ।
ਜੀ।
ਹੁਣ ਲੋਕ ਕਹਿਣ ਲੱਗ ਗਏ ਵੀ ਪੱਥਰਾਂ ਦੇ ਸ਼ਹਿਰ 'ਚ ਆ ਕੇ ਬੰਦਾ ਪੱਥਰ ਹੀ ਬਣ ਗਿਆ। ਜਦੋਂ ਤੁਸੀਂ ਇਹ ਚੀਜ਼ਾਂ ਸੋਚ ਲਈਆਂ ਨਾ ਵੀ ਯਾਰ ਕਿਸੇ ਦਾ ਮਾੜਾ ਹੋ ਗਿਆ ਜਾਂ ਕਿਸੇ ਦਾ ਨੁਕਸਾਨ ਨਾ ਕਰੀਏ। ਤੁਸੀਂ ਇਹ ਦੇਖੋ ਵੀ dubai ਵਰਗੇ ਸ਼ਹਿਰ 'ਚ ਦੁਨੀਆ ਦਾ ਸਭ ਤੋਂ ਘੱਟ ਕ੍ਰਾਈਮ ਆ, ਉੱਥੇ ਕ੍ਰਾਈਮ ਰੇਸ਼ੋ ਆ ਜਿਹੜੀ ਮਾਈਨਸ 'ਚ ਹੋ ਸਕਦੀ ਆ।
ਜੀ।
ਉਸ ਉਸ ਜਗ੍ਹਾ 'ਤੇ ਜੇ ਕੁਦਰਤ ਨੇ ਕਹਿਰ ਵਰਤਾਇਆ ਤਾਂ ਕਿਤੇ ਨਾ ਕਿਤੇ ਕੁਦਰਤ ਨੂੰ ਲੋਕਾਂ ਨੇ ਪਾਸੇ ਵੀ ਕੀਤਾ। ਤੁਸੀਂ ਦੇਖ ਸਕਦੇ ਹੋ ਵੀ ਉੱਥੇ ਲਿਮਕੇ ਦੀ ਬੋਤਲ ਵਰਗੀਆਂ ਬਿਲਡਿੰਗਾਂ ਬਣਾ ਬਣਾ ਕੇ ਜਿਵੇਂ ਧਰਾਤਲ ਖਤਮ ਕਰਤਾ ਉੱਥੇ, ਇਕੱਲੇ ਇਕੱਲੀਆਂ ਇਮਾਰਤਾਂ ਨੇ dubai 'ਚ। ਉਹਨੂੰ ਸੋਹਣਾ ਬਣਾਉਣ ਵਾਸਤੇ ਲਾ ਲਓ, ਹਰਿਆਲੀ ਬਹੁਤ ਘੱਟ ਆ। ਜੇ ਹਰਿਆਲੀ ਨੂੰ ਬਚਾਉਣ ਵਾਸਤੇ ਉਹਨਾਂ ਨੇ ਕਿਤੇ ਨਾ ਕਿਤੇ ਸ਼ੇਖਾਂ ਨੇ ਆਰਟੀਫਿਸ਼ਅਲ ਮੀਂਹ ਵੀ ਪਵਾਏ ਆ, ਤਾਂ ਕੁਦਰਤ ਦੇ ਵੀ ਕੁਝ ਵੱਸ ਹੁੰਦਾ ਹੀ ਆ। ਕੁਦਰਤ ਨੂੰ ਲੱਗਦਾ ਕਿ ਜੇ ਮੇਰੇ ਕਹਿਣੇ 'ਚੋਂ ਬਾਹਰ ਹੋ ਜਾਓਗੇ ਤਾਂ ਜਿਵੇਂ ਕਹਿੰਦੇ ਹੁੰਦੇ ਆ ਵੀ ਪਰਮਾਤਮਾ ਦੇ ਜਿਹੜੇ ਲੱਤ ਦਾ ਖੜਕਾ ਨਹੀਂ ਹੁੰਦਾ ਜਾਂ ਡਾਂਗ ਦਾ ਖੜਕਾ ਨਹੀਂ ਹੁੰਦਾ ਹੈਗਾ, ਫਿਰ ਕਿਤੇ ਨਾ ਕਿਤੇ ਫਿਰ ਕੁਦਰਤ ਦੱਸਦੀ ਹੈ ਕਿ ਮੈਂ ਹੈ।
ਇੱਕ ਚੀਜ਼ ਹੋਰ ਆ ਨਾ, ਜਿਹੜਾ ਆਰਟੀਫਿਸ਼ਲ ਮੀਂਹ ਆ, ਮੇਰਾ ਖਿਆਲ ਹੈ ਇਹਦੀ ਸ਼ੁਰੂਆਤ ਵੀ dubai 'ਚ ਹੋਈ ਸੀ।
ਹੂੰ
dubai ਨੇ ਹੀ ਖੋਜ ਕੀਤੀ ਸੀ। ਅਤੇ ਮਨੁੱਖ ਨੂੰ ਆਪਣੇ ਆਪ 'ਤੇ ਬਹੁਤ ਮਾਣ ਆ ਵੀ ਮੈਂ ਨਾ ਕੁਦਰਤ ਤੋਂ ਵੀ ਉੱਪਰ ਹੋ ਗਿਆ, ਮੈਂ ਜਹਾਜ਼ ਬਣਾ ਲਏ, ਮੈਂ ਸਬਮਰੀਨ ਬਣਾ ਲਈ, ਮੈਂ ਸ਼ਿਪ ਬਣਾ ਲਏ, ਮੈਂ ਸੁਪਰ ਫਾਸਟ ਕਾਰਾਂ ਬਣਾ ਲਈਆਂ, ਹੈ ਨਾ।
ਹੂੰ
ਅਤੇ ਜਿਹੜਾ ਕੰਮ ਕਈ ਮਹੀਨਿਆਂ 'ਚ ਜਿਹੜਾ ਸਫ਼ਰ ਤੈਅ ਹੁੰਦਾ ਸੀ, ਉਹ ਹੁਣ ਕੁਝ ਘੰਟਿਆਂ ਦੀ ਗੱਲ ਰਹਿ ਗਈ ਆ। ਪਰ ਕੁਦਰਤ ਜਦੋਂ ਆਪਣੇ ਰੰਗ ਦਿਖਾਉਂਦੀ ਆ ਤਾਂ ਨਾ ਤਾਂ ਜਹਾਜ਼ਾਂ ਦਾ ਵੱਸ ਚੱਲਦਾ ਏ, ਨਾ ਗੱਡੀਆਂ ਦਾ ਚੱਲਦਾ ਏ। ਜਿੱਡੀਆਂ ਮਰਜ਼ੀ ਤੁਸੀਂ ਚੀਜ਼ਾਂ ਲੈ ਲਓ, ਜਿੱਡੀਆਂ ਮਰਜ਼ੀ ਮਸ਼ੀਨਾਂ ਬਣਾ ਲਓ, ਕੁਦਰਤ ਕੁਦਰਤ ਅੱਗੇ ਕੁਛ ਵੀ ਨਹੀਂ ਟਿਕ ਸਕਦਾ।
ਹੂੰ
ਅਤੇ ਰਹੀ ਗੱਲ ਕੁਦਰਤ ਨਾਲ ਛੇੜਛਾੜ ਦੀ, ਆਪਾਂ ਨੂੰ ਪਤਾ ਹੀ ਆ ਕਿ ਵੱਡੇ ਪੱਧਰ 'ਤੇ ਹੋ ਰਹੀ ਆ, ਕੁਝ ਸਿੱਧੀ ਹੋ ਰਹੀ ਆ, ਕੁਛ ਅਸਿੱਧੀ ਹੋ ਰਹੀ ਆ। ਇਹ ਤਾਂ ਆਪਾਂ ਜਿਵੇਂ ਮੈਂ ਪਹਿਲਾਂ ਕਿਹਾ ਵੀ ਹੈ ਨਾ, ਪੁਲ ਬਣ ਗਏ, ਨਹਿਰਾਂ ਬਣ ਗਈਆਂ, ਇਹ ਚੀਜ਼ਾਂ ਹੋ ਰਹੀਆਂ ਨੇ।
ਹੂੰ
ਇੱਕ ਚਾਈਨਾ 'ਚ ਡੈਮ ਬਣਿਆ, ਇਹ ਦੁਨੀਆ ਦਾ ਸਭ ਤੋਂ ਵੱਡਾ ਡੈਮ ਆ, ਅਤੇ ਜਿਹੜਾ ਧਰਤੀ ਦਾ ਘੁੰਮਣ ਦਾ ਚੱਕਰ ਹੁੰਦਾ, ਉਹਦੀ ਸਪੀਡ 'ਤੇ ਵੀ ਉਹਨੇ ਜ਼ੀਰੋ ਪੁਆਇੰਟ ਜ਼ੀਰੋ ਜ਼ੀਰੋ ਇੱਦਾਂ ਜੇ ਕੁਛ ਮਾਈਕਰੋ ਸਕਿੰਟ ਦਾ ਫਰਕ ਪਾਇਆ ਹੈ, ਜਾਣੀ ਕਿ ਸਪੀਡ ਆ ਜਿਹੜੀ ਉਹ ਬਹੁਤ ਸਲੋਅ ਹੋਈ ਆ, ਮਤਲਬ ਬਹੁਤ ਘੱਟ ਸਲੋਅ ਹੋਈ ਆ, ਪਤਾ ਨਹੀਂ ਲੱਗਦਾ ਉਹਦਾ।
ਹੂੰ
ਪਰ ਇਸ ਚੀਜ਼ ਦੇ ਨਤੀਜੇ ਨੇ ਜਿਹੜੇ ਅੱਗੇ ਭਵਿੱਖਾਂ 'ਚ ਆਪਾਂ ਨੂੰ ਦੇਖਣ ਨੂੰ ਮਿਲਣਗੇ, ਅਤੇ ਉਦੋਂ ਪਛਤਾਉਣ ਤੋਂ ਬਿਨਾਂ ਕੁਝ ਨਹੀਂ ਹੋਣਾ ਜੀ।
ਹੂੰ ਆਪਣੇ ਕੋਲੇ ਕੋਈ ਚਾਰਾ ਨਹੀਂ ਬਚੂਗਾ। ਹੂੰ
ਅਤੇ ਆਪਾਂ ਕਈ ਡਾਕੂਮੈਂਟਰੀਆਂ ਵੀ ਦੇਖਦੇ ਹਾਂ ਵੀ ਅਗਰ ਧਰਤੀ 'ਤੇ ਮਨੁੱਖ ਨਾ ਹੋਵੇ ਤਾਂ ਕੀ ਹੋਵੇਗਾ। ਤਾਂ ਉਹ 'ਚ ਦੇਖਿਆ ਜਾਂਦਾ ਹੈ ਵੀ ਦਸ ਵੀਹ ਸਾਲਾਂ 'ਚ ਤਾਂ ਵੈਸੇ ਸਾਰਾ ਕਿਤੇ ਹਰਿਆਲੀ ਹੋ ਜਾਣੀ ਆ, ਹੈ ਨਾ। ਅਤੇ ਉਹ ਤੋਂ ਬਾਅਦ ਪੰਜਾਹ ਸੱਠ ਸਾਲਾਂ ਨੂੰ ਜਾਂ ਸੌ ਦੋ ਸੌ ਸਾਲਾਂ ਨੂੰ ਬਿਲਡਿੰਗਾਂ ਨੇ ਜਿਹੜੀਆਂ ਉਹ ਤਹਿਸ ਨਹਿਸ ਹੋ ਜਾਣੀਆਂ ਨੇ। ਆਪਾਂ ਕਹਿੰਦੇ ਹਾਂ ਵੀ ਪਲਾਸਟਿਕ ਆ ਜਿਹੜੀ ਵੀ ਇਹ ਕਦੇ ਖਤਮ ਨਹੀਂ ਹੁੰਦੀ, ਇਹ ਵੀ ਮਤਲਬ ਕੁਛ ਕੁ ਸੌ ਸਾਲ ਦੇ ਗੇੜ ਦੇ ਵਿੱਚ ਇਹ ਵੀ ਕੁਦਰਤ ਆ ਜਿਹੜੀ ਉਹ ਖਤਮ ਕਰ ਦਿੰਦੀ ਹੈ, ਕਿਉਂਕਿ ਇਹਨੂੰ ਲੰਮਾ ਸਮਾਂ ਇਹ ਟਿਕੀ ਰਹਿੰਦੀ ਆ। ਉਹ ਤੋਂ ਬਾਅਦ ਕਹਿੰਦੇ ਧਰਤੀ ਬਿਲਕੁਲ ਸੋਹਣੀ ਅਤੇ ਹਰੀ ਭਰੀ ਹੋਊਗੀ। ਅੱਜ ਹਾਲ ਇਹ ਨੇ ਕਿ ਆਪਣੇ ਨਾ ਕਿਸੇ ਦੇ ਘਰ ਦੇ ਵਿੱਚ ਨਾ ਰੁੱਖ ਹੋਵੇ, ਉਹ ਕਹਿੰਦੇ ਨੇ ਵੀ ਯਾਰ ਛੱਡ ਪਰੇ, ਪੱਤੇ ਡਿੱਗਦੇ ਨੇ, ਇਹਨੂੰ ਪੱਟ ਦਿੰਦੇ ਹਾਂ।
ਹੂੰ
ਕਈ ਲੋਕ ਹੁੰਦੇ ਨੇ, ਮੈਂ ਇੱਕ ਦੇਖਿਆ ਇਹ ਕਿਸੇ ਦਾ ਘਰ ਸੀ, ਬਹੁਤ ਸੋਹਣਾ ਸੀ, ਅੰਬ ਦਾ ਬੂਟਾ ਸੀ, ਡੇਕਾਂ ਸੀ, ਹੋਰ ਕਈ ਦਰੱਖਤ ਲੱਗੇ ਸੀ, ਮਤਲਬ ਕਿ ਜਿੱਥੇ ਜਾ ਕੇ ਬੰਦੇ ਦਾ ਜੀਅ ਜਿਹਾ ਨਹੀਂ ਲੱਗਦਾ ਹੁੰਦਾ, ਇਹੋ ਜਿਹਾ ਸੀਗਾ ਸਾਰਾ ਕੁਛ।
ਹੂੰ
ਅਤੇ ਉਹਨਾਂ ਨੇ ਸਾਰਾ ਪੱਕਾ ਕਰਤਾ ਜੀ, ਦਰੱਖਤ ਪੱਟ ਤੇ ਪੱਥਰ ਏ ਪੱਥਰ ਆ ਉੱਥੇ। ਹੁਣ ਉਹਨਾਂ ਨੇ ਮੱਝਾਂ ਮੁੱਝਾਂ ਰੱਖੀਆਂ ਹੋਈਆਂ ਨੇ, ਤਪਦਾ ਏ ਪੂਰਾ ਸੇਕ ਮਾਰਦੇ ਨੇ। ਇਹ ਚੀਜ਼ਾਂ ਅਸਰ ਪਾਉਂਦੀਆਂ ਨੇ।
ਹੂੰ
ਕਿਤੇ ਨਾ ਕਿਤੇ ਆਪਾਂ ਵੀ ਅਣਜਾਣ ਹੋ ਗਏ ਨਾ, ਵੀ ਚੱਲ ਕੋਈ ਨਾ, ਬਥੇਰੇ ਦਰੱਖਤ ਲੱਗੇ ਹੋਏ ਨੇ, ਆਪਾਂ ਇੱਕ ਬੂਟਾ ਲਾ ਦੂੰਗੇ ਤਾਂ ਕੀ ਹੋ ਜਾਊਗਾ।
ਕੀ ਹੋ ਜਾਊਗਾ।
ਪਰ ਇਹ ਇੱਕ ਬੂਟਾ ਲਾਇਆ ਪਿਆ ਅੱਗੇ ਜਿਹੜੇ ਫਾਇਦੇ ਦਿੰਦਾ ਨਾ, ਉਹ ਬਾਅਦ 'ਚ ਪਤਾ ਲੱਗਦੇ ਨੇ। ਸੋ ਇਹ ਚੀਜ਼ਾਂ ਨੇ ਜਿਹੜੀਆਂ ਹਾਲੇ ਵੀ ਟਾਈਮ ਆ, ਮੇਰਾ ਖਿਆਲ ਮੈਂ ਦੋ ਤਿੰਨ ਦਿਨ ਪਹਿਲਾਂ ਇੱਕ ਖਬਰ ਪੜ੍ਹੀ ਸੀ ਕਿ ਦੋ ਸਾਲ ਦਾ ਟਾਈਮ ਹੈਗਾ ਆਪਣੇ ਕੋਲ ਕੁਦਰਤ ਨੂੰ ਬਚਾਉਣ ਦਾ। ਜਿਹੜਾ ਮਨੁੱਖ ਖਿਲਵਾੜ ਕਰ ਰਿਹਾ, ਜੇ ਇਹ ਰੋਕਿਆ ਨਾ ਗਿਆ ਤਾਂ ਵੱਡੇ ਨਤੀਜੇ ਨੇ ਜਿਹੜੇ ਉਹ ਭੁਗਤਣੇ ਪੈਣਗੇ।
ਹੂੰ। ਬਲਵਿੰਦਰ, ਜਦੋਂ ਪਿਛਲੇ ਦਿਨਾਂ ਦੀ ਆਪਾਂ ਖਬਰ ਦੇਖ ਲਈਏ ਨਾ, ਤੇ ਕਹਿ ਰਹੇ ਸੀ ਵੀ ਸਾਰੀਆਂ ਨਿੰਮਾਂ ਸੁੱਕ ਗਈਆਂ। ਨਿੰਮਾਂ ਸੁੱਕਣ ਨਾਲ ਜੇ ਤੁਹਾਨੂੰ ਲੱਗਦਾ ਵੀ ਬਹੁਤ ਫਰਕ ਪੈ ਗਿਆ, ਤਾਂ ਇਹਦਾ ਮਤਲਬ ਕਿਤੇ ਨਾ ਕਿਤੇ ਵੀ ਆਪਣੇ ਪੰਜਾਬ ਦੇ ਲੋਕ ਚਿੰਤਤ ਤਾਂ ਹੈ,
ਜੀ, ਉਹ ਚੀਜ਼ ਇੱਦਾਂ ਕਿ ਸ਼ਾਇਦ ਮੇਰਾ ਖਿਆਲ ਆ ਕੋਈ ਟੈਂਪਰੇਚਰ ਵਗੈਰਾ ਦਾ ਚੱਕਰ ਆ, ਅਤੇ ਹੁਣ ਹਰੀਆਂ ਹੋ ਰਹੀਆਂ ਨੇ।
ਵਾਤਾਵਰਨ ਨੂੰ ਲੈ ਕੇ ਚਿੰਤਤ ਨੇ। ਹਾਂ, ਹਰੀਆਂ ਹੋ ਰਹੀਆਂ ਨੇ ਫੇਰ।
ਅਤੇ ਪਰ ਚੱਕਰ ਇਹ ਹੈ ਕਿ ਨਿੰਮ ਆਪਾਂ ਕਹਿ ਲਈਏ, ਮੈਨੂੰ ਮੇਰਾ ਖਿਆਲ ਆ ਹੁਣ ਤਾਂ ਨਿੰਮਾਂ ਦੇਖਣ ਨੂੰ ਨਹੀਂ ਮਿਲਦੀਆਂ, ਬਹੁਤ ਘੱਟ ਨੇ।
ਹਾਂ।
ਇੱਕ ਗੁਣਾਂ ਨਾਲ ਭਰਪੂਰ ਰੁੱਖ ਆ। ਪਹਿਲਾਂ ਕਿਹੜਾ ਦਵਾਈਆਂ ਹੁੰਦੀਆਂ ਸੀ, ਨਿੰਮ ਦੇ ਪੱਤੇ ਪਤਾ ਨਹੀਂ ਕਿੰਨੀਆਂ ਕੁ ਬਿਮਾਰੀਆਂ ਠੀਕ ਕਰ ਦਿੰਦੇ ਨੇ ਨਾ।
ਹੂੰ। ਨਿੰਮ ਦੇ ਪੱਤੇ ਚਾਹੇ ਤੁਸੀਂ ਸਪੈਸ਼ਲ ਨਾ ਵੀ ਕਿਤੇ ਵਰਤੋਂ, ਤੇ ਆਪਣੇ ਘਰਾਂ 'ਚ ਘੋਟਣਾ ਹੁੰਦਾ ਸੀ ਨਿੰਮ ਦਾ, ਤੇ ਉਹ ਕਿਤੇ ਨਾ ਕਿਤੇ ਗਾਹੇ ਬਗਾਹੇ ਜਦੋਂ ਬੁੜੀਆਂ ਚਟਨੀ ਕੁੱਟਦੀਆਂ ਸੀ, ਤਾਂ ਕਿਤੇ ਨਾ ਕਿਤੇ ਉਸ ਘੋਟਣੇ ਦੀ ਕੜੱਤਣ ਦੇ ਨਾਲ ਸਰੀਰ 'ਚ ਕਿਤੇ ਨਾ ਕਿਤੇ ਫਰਕ ਪੈਂਦਾ ਸੀ।
ਬਈ ਤੁਸੀਂ ਗੱਲ ਕੀਤੀ ਹੈ ਚਟਨੀ ਦੀ, ਜਿਵੇਂ ਆਪਾਂ ਕਹਿ ਦਿੰਦੇ ਹਾਂ ਵਿੱਚ ਵਿੱਚ ਨਾ ਕਈ ਲੋਕ ਕਹਿੰਦੇ ਨੇ ਵੀ ਪਿੰਡਾਂ 'ਚ ਲੋਕ ਪਾਥੀਆਂ ਫੂਕਦੇ ਨੇ, ਬਾਲਣ ਫੂਕਦੇ ਨੇ, ਇਹਦੇ ਵਾਤਾਵਰਨ ਦਾ ਪ੍ਰਦੂਸ਼ਣ ਹੁੰਦਾ ਏ।
ਹੂੰ ਹੂੰ ਹੂੰ
ਬਹੁਤ ਲੋਕ ਕਹਿੰਦੇ ਨੇ ਜਿਹੜੇ ਆਪਦੇ ਆਪ ਨੂੰ ਜ਼ਿਆਦਾ ਸਿਆਣੇ ਬਣਦੇ ਨੇ, ਪਰ ਇਹ ਕੁਦਰਤੀ ਚੀਜ਼ ਆ।
ਹੂੰ
ਹੁਣ ਬੰਦੇ ਨੇ ਰੋਟੀ ਤਾਂ ਖਾਣੀ ਓ ਆ, ਅੱਗ ਬਾਲ ਕੇ ਹੀ ਗਰਮ ਕਰੂਗਾ। ਪਰ ਕਿਤੇ ਨਾ ਕਿਤੇ ਜੇ ਆਪਣੇ ਪਿੰਡਾਂ 'ਚ ਹੁੰਦਾ, ਕਈ ਲੋਕ ਨੇ ਬਥੇਰੇ ਦਰੱਖਤ ਲਾਉਂਦੇ ਨੇ ਨਾ, ਬ ਬਾਲਣ ਜੋਗੇ ਹੀ ਲਾਉਂਦੇ ਨੇ। ਕਈ ਹੁੰਦੇ ਨੇ ਵੀ ਚਲੋ ਆਪਣਾ ਕੋਈ ਪਲਾਟ ਵਿਹਲਾ ਪਿਆ, ਕੋਈ ਥਾਂ ਵਿਹਲਾ ਪਿਆ, ਉਹ 'ਤੇ ਦਰੱਖਤ ਲਾ ਦਿੰਦੇ ਹਾਂ ਵੀ ਬਾਲਣ ਹੋ ਜਾਊਗਾ।
ਹਾਂ
ਪਿੰਡਾਂ 'ਚ ਹਾਲੇ ਵੀ ਮਤਲਬ ਕਿ ਅੱਸੀ ਪਰਸੈਂਟ ਪਰਿਵਾਰ ਅਜਿਹੇ ਨੇ ਜਿਹੜੇ ਚੁੱਲ੍ਹਾ ਬਾਲਦੇ ਨੇ।
ਹਾਂ।
ਸਰਦੀ 'ਚ ਬਾਲਦੇ ਨੇ ਕਈ, ਗਰਮੀ 'ਚ ਨਹੀਂ ਬਾਲਦੇ। ਪਰ ਕਈ ਹੈਗੇ ਨੇ, ਇੱਕ ਤਾਂ ਹੋ ਜਾਂਦਾ ਕਿ ਜਿਵੇਂ ਖੇਤੀ ਮੁੱਖ ਪਰਿਵਾਰ ਨੇ ਜਿਹੜੇ ਖੇਤੀ ਕਰਦੇ ਨੇ, ਹੁਣ ਲੇਬਰ ਲੱਗਣੀ ਹੈ, ਝੋਨੇ ਦਾ ਸੀਜ਼ਨ ਚੱਲਦਾ ਵੀ ਵਾਰ ਵਾਰ ਚਾਹ ਧਰਨੀ ਆ, ਤਾਂ ਗੈਸ 'ਤੇ ਨਹੀਂ ਅਗਲਾ ਅਫੋਰਡ ਕਰ ਪਾਉਂਦਾ ਵੀ ਇਹ ਹਿਸਾਬ ਨਾਲ ਤਾਂ ਪੰਦਰਾਂ ਦਿਨ ਸਿਲੰਡਰ ਕੱਢੂਗਾ।
ਹੂੰ। ਬਿਲਕੁਲ। ਹਾਂ।
ਚੁੱਲ੍ਹਾ ਬਾਲਦੇ ਹਾਂ, ਉਹ ਇੱਕ ਚੀਜ਼ ਆ ਵੀ ਠੀਕ ਆ ਹੈ ਨਾ, ਸਰੀਰ ਵਾਸਤੇ ਵੀ ਠੀਕ ਆ ਉਹ ਚੀਜ਼। ਆਪਾਂ ਕਹਿੰਦੇ ਹਾਂ ਵਾਤਾਵਰਨ ਦਾ ਪ੍ਰਦੂਸ਼ਣ ਹੁੰਦਾ, ਚੱਲ ਪ੍ਰਦੂਸ਼ਣ ਤਾਂ ਹੁੰਦਾ, ਪਰ ਜੋ ਕੁਛ ਗੈਸ 'ਤੇ ਹੋ ਰਿਹਾ, ਆਪਾਂ ਕਹਿੰਦੇ ਹਾਂ ਵੀ ਗੈਸ 'ਤੇ ਰੋਕ, ਤਵਾ ਚੱਕ ਕੇ ਸਿੱਧੀ ਰੋਟੀ ਆ ਜਿਹੜੀ ਉਹ ਸੇਕਣੀ ਨਹੀਂ ਚਾਹੀਦੀ, ਕਿਉਂਕਿ ਗੈਸ ਦਾ ਅਸਰ ਹੁੰਦਾ ਏ।
ਹੂੰ।
ਤਰ੍ਹਾਂ ਤਰ੍ਹਾਂ ਦੇ ਤਰਕ ਦਿੱਤੇ ਜਾਂਦੇ ਨੇ। ਹੁਣ ਤਾਂ ਅੱਜ ਕੱਲ੍ਹ ਤਾਂ ਇੰਡਕਸ਼ਨ ਦਾ ਆ ਗਿਆ, ਫਿਰ ਮਾਈਕ੍ਰੋਵੇਵ ਆਵੇ, ਮਾਈਕ੍ਰੋਵੇਵ ਨੂੰ ਲੈ ਕੇ ਵੀ ਸਵਾਲ ਚੁੱਕੇ ਜਾਂਦੇ ਨੇ ਵੀ ਇਹਦਾ ਰੇਡੀਏਸ਼ਨ ਆ ਜਿਹੜਾ ਉਹ ਪ੍ਰਭਾਵਿਤ ਕਰਦਾ ਹੈ।
ਹੂੰ।
ਹੁਣ ਕੀ ਪ੍ਰਭਾਵ ਪੈਂਦੇ ਨੇ ਤਾਂ ਇੱਕ ਰਿਸਰਚ ਕਰਨੀ ਪਊ, ਹੈ ਨਾ।
ਬਿਲਕੁਲ।
ਪਰ ਇਹ ਚੀਜ਼ਾਂ ਨੇ ਜਿਹੜੀਆਂ, ਇਹਨਾਂ ਨੇ ਵੀ ਆਪਣੀ ਸਿਹਤ 'ਤੇ ਕਾਫੀ ਜ਼ਿਆਦਾ ਅਸਰ ਪਾਇਆ ਏ।
ਅਸਰ ਪਾਇਆ। ਬਿਲਕੁਲ ਜੀ।
ਅਤੇ ਜੇ ਗੱਲ ਕੀਤੀ ਜਾਵੇ ਕੁਦਰਤ ਨਾਲ ਖਿਲਵਾੜ ਦੀ, ਤਾਂ ਆਪਣੇ ਪਿੱਛੇ ਜਿਹੇ ਇੱਕ ਮੁਹਿੰਮ ਚੱਲੀ ਸੀ ਕੈਪਟਨ ਦੀ ਸਰਕਾਰ ਵੇਲੇ, ਗੁਰੂ ਨਾਨਕ ਦੇਵ ਜੀ ਦਾ ਜਦੋਂ ਸਾਢੇ ਪੰਜ ਸੌ ਸਾਲਾ ਪ੍ਰਕਾਸ਼ ਪੁਰਬ ਸੀ, ਵੀ ਸਾਢੇ ਪੰਜ ਸੌ ਰੁੱਖ ਨੇ ਜਿਹੜੇ ਉਹ ਲਗਾਉਣੇ ਨੇ।
ਹੂੰ।
ਮੁਹਿੰਮਾਂ ਵੀ ਸ਼ੁਰੂ ਕੀਤੀਆਂ ਗਈਆਂ, ਪਰ ਤੁਹਾਨੂੰ ਪਤਾ ਹੀ ਆ ਵੀ ਕਿੰਨੀਆਂ ਕੁ ਚੱਲਦੀਆਂ ਨੇ ਮੁਹਿੰਮਾਂ ਇਹ।
ਹੂੰ।
ਕਾਗਜ਼ੀ ਤਾਂ ਬਹੁਤ ਕੁਛ ਹੋ ਜਾਂਦਾ ਏ, ਪਰ ਕਿਤੇ ਨਾ ਕਿਤੇ ਜੇ ਲੋਕ ਹੰਭਲਾ ਮਾਰਨ ਵੀ ਜੇ ਤੁਹਾਡੇ ਘਰ ਜਗ੍ਹਾ ਨਹੀਂ ਹੈਗੀ ਤਾਂ ਤੁਸੀਂ ਕਿਤੇ ਹੋਰ ਉਹ ਰੁੱਖ ਲਗਾ ਸਕਦੇ ਹੋ, ਕਿਸੇ ਜਨਤਕ ਥਾਂ 'ਤੇ ਲਾ ਸਕਦੇ ਹੋ, ਕਿਸੇ ਧਾਰਮਿਕ ਥਾਂ 'ਤੇ ਲਾ ਸਕਦੇ ਹੋ।
ਬਿਲਕੁਲ।
ਕੁਛ ਕੁ ਲੋਕ ਨੇ ਜਿਹੜਾ ਆਪਣਾ ਜਨਮਦਿਨ ਰੁੱਖ ਲਗਾ ਕੇ ਮਨਾਉਂਦੇ ਨੇ, ਫਿਰ ਉਹਦੇ ਵਿੱਚ ਪਾਣੀ ਵਗੈਰਾ ਪਾਉਂਦੇ ਨੇ, ਉਹਦੀ ਸੰਭਾਲ ਕਰਦੇ ਨੇ, ਅੱਗੇ ਜਾ ਕੇ ਉਹ ਰੁੱਖ ਫਲ ਦਿੰਦੇ ਨੇ। ਤਾਂ ਇਹ ਚੀਜ਼ਾਂ ਨੇ ਜਿਹੜੀਆਂ ਹੁਣ ਤੋਂ ਬੰਦੇ ਨੂੰ ਸੋਚਣਾ ਪੈਣਾ।
ਹੂੰ।
ਪਰ ਇਹ ਗੱਲ ਆ ਕਿ ਆਮ ਇਨਸਾਨ ਇਹਦੇ 'ਚ ਕੁਛ ਨਹੀਂ ਕਰ ਸਕਦੇ।
ਹੂੰ।
ਜਿਹੜੇ ਵੱਡੇ ਮਤਲਬ ਕਿ ਨੀਤੀ ਘਾੜੇ ਨੇ ਜਾਂ ਵੱਡੇ ਉਹ ਨੇ ਕੰਪਨੀਆਂ ਵਾਲੇ ਨੇ, ਇਹ ਕਾਫੀ ਜ਼ਿਆਦਾ ਕੁਦਰਤ ਨੂੰ ਪ੍ਰਭਾਵਿਤ ਕਰ ਰਹੇ ਨੇ ਅਤੇ ਨਤੀਜੇ ਨੇ ਜਿਹੜੇ ਉਹ ਚੰਗੇ ਨਹੀਂ ਜਾਪਦੇ।
ਮਾੜੇ ਆ।
ਤਾਂ ਹੁਣ ਦੇਖਣਾ ਹੋਵੇਗਾ ਕਿ ਅੱਗੇ ਕਿਹੜੇ ਕਿਹੜੇ ਚੇਂਜਸ ਆਉਂਦੇ ਨੇ।
ਹੂੰ।
ਆ dubai ਦੇ ਵਿੱਚ ਜਿਹੜਾ ਕੁਝ ਹੋਇਆ ਏ ਜਾਂ ਜੋ ਕੁਝ ਹਰ ਸਾਲ ਭਾਰਤ ਦੇ ਵਿੱਚ ਹੋ ਰਿਹਾ ਏ, ਜਿਹੜਾ ਖਿਲਵਾੜ ਆਪਾਂ ਕੁਦਰਤ ਦੇ ਨਾਲ ਕਰ ਰਹੇ ਹਾਂ, ਇਹਦਾ ਕੀ ਅਸਰ ਹੋਵੇਗਾ? ਅ ਅਗਰ ਇਹ ਅਸਰ ਮਾੜਾ ਹੁੰਦਾ ਹੈ ਤਾਂ ਕਿੰਨਾ ਕੁ ਮਾੜਾ ਹੋਵੇਗਾ? ਕਿਉਂਕਿ ਅਨੁਮਾਨ ਲਗਾਇਆ ਜਾ ਰਿਹਾ ਕਿ ਜਿਹੜੀ ਕੁਦਰਤੀ ਤਬਾਹੀ ਆ ਇਹ ਕੁਝ ਸਾਲਾਂ ਬਾਅਦ ਬਹੁਤ ਜ਼ਿਆਦਾ ਵੱਧ ਕੇ ਆਉਂਦੀ ਆ। ਇਸ ਨੂੰ ਠੱਲ ਪਾਉਣ ਲਈ ਕੀ ਕੀਤਾ ਜਾਵੇਗਾ ਅਤੇ ਵਾਤਾਵਰਨ ਨੂੰ ਬਚਾਉਣ ਲਈ ਕੀ ਕੀਤਾ ਜਾਵੇਗਾ, ਇਹ ਤਾਂ ਹੁਣ ਦੇਖਣ ਵਾਲੀ ਗੱਲ ਹੋਵੇਗੀ। ਤਾਂ ਤੁਸੀਂ ਕੁਦਰਤ ਨਾਲ ਖਿਲਵਾੜ ਬਾਰੇ ਆਪਣੀ ਕੋਈ ਟਿੱਪਣੀ ਦੇਣੀ ਚਾਹੁੰਦੇ ਹੋ ਤਾਂ ਕਮੈਂਟ ਬਾਕਸ ਵਿੱਚ ਸਾਨੂੰ ਜ਼ਰੂਰ ਦੇ ਸਕਦੇ ਹੋ। ਧੰਨਵਾਦ।